ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ ਪਲੀਜ਼ ਇਹ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਜੀ ਸਾਰੇ ਵਿਦਾਊਟ ਲਾਈਨਿੰਗ ਰਹਿਣਗੇ ਸੂਟ ਸੋਹਣੇ ਸੋਹਣੇ ਬਹੁਤ ਪਿਆਰੇ ਪਿਆਰੇ ਕਲਰ ਨੇ ਇਹ ਆਲ ਓਵਰ ਸੂਟ ਨੇ ਇਹਨਾਂ ਵਿੱਚ ਤੇ ਬਾਕੀ ਤੁਹਾਡੀ ਚੋਇਸ ਹੋਊਗੀ ਇੱਕ ਦੋ ਮੈਚਿੰਗ ਵੀ ਨੇ ਜੇ ਤੁਸੀਂ ਨੇ ਮੈਚਿੰਗ ਲੈਣੇ ਨੇ ਜਿਹੜਾ ਸੂਟ ਆਲ ਓਵਰ ਮਿਲੂਗਾ ਜੀ ਆਪਾਂ ਦੱਸ ਦਾਂਗੇ ਵੀ ਇਹ ਆਲ ਓਵਰ ਮਿਲੂ ਜਿਹੜਾ ਮੈਚਿੰਗ ਮਿਲੂਗਾ ਉਹ ਮੈਚਿੰਗ ਦੱਸ ਦ ਸਾਰੇ ਸੂਟ ਰਹਿਣਗੇ ਜੀ ਅਜੇ ਟਿਸਟਾ ਕਾਟਨ ਦੇ ਵਿੱਚ ਤੇ ਬਾਕੀ ਬਿਨਾ ਲਾਈਨਿੰਗ ਕੋ ਬਣਨ ਆਏ ਨੇ ਜੀ ਨਾਰਮਲ ਰੇਂਜ ਦੇ ਵਿੱਚ ਰਹਿਣ ਵਾਲੇ ਨੇ ਫੈਬਰਿਕ ਮੇਰੇ ਕੋਲ ਜੀ ਤੁਹਾਨੂੰ ਬਹੁਤ ਵਧੀਆ ਗਾਰੰਟੀ ਵਾਲੀ ਜਿੰਨਾ ਭੈਣਾ ਨੂੰ ਹਨਾ ਵੀ ਇਹ ਫੈਬਰਿਕ ਬਾਰੇ ਪਤਾ ਹੈਗਾ ਉਹ ਤਾਂ ਲੋੜ ਹੀ ਨੇ ਉਹਨਾਂ ਨੂੰ ਦੱਸਣ ਦੀ ਬਾਕੀ ਨਵਾਂ ਜਿਹੜਾ ਨਵਾਂ ਵੀ ਵਿਓਗਰ ਸਾਬ ਨਾਲ ਵਾਸਤੇ ਮੈਂ ਸਾਰਾ ਬਸ ਹੋਰ ਡਿਟੇਲ ਪੂਰੀ ਦਿੱਤੀ ਹੁੰਦੀ ਹੈ ਜੀ ਬਿਲਕੁਲ ਲਾਈਟ ਵੇਟ ਮਲਾਇ ਮਲਾਇ ਮਦੇਸੀ ਘੋ ਵਰਗੀ ਇਹ ਫੈਬਰਿਕ ਹੁੰਦੀ ਹੈ ਜੀ ਇਸਟਾ ਕਾਟਨ ਦੇ ਵਿੱਚ ਜੇ ਤਾਂ ਬਟ ਇਸਟਾ ਕਾਟਨ ਬੋਲਦੇ ਨੇ ਉਹ ਪਿਓਰ ਉਹ ਟਿਸਟਾ ਕਾਟਨ ਮੰਗੂ ਹੋਊਗੀ ਦੇਖੋ ਵਿਦਾਊਟ ਲਾਈਨਿੰਗ ਹੋਊਗੀ ਉਹ ਜਿਹੜੀ ਆਪਾਂ ਆਪਾਂ ਕੋਈ ਵੀ ਕ੍ਰਾਸ ਟਿਸਟਾ ਦੇ ਵਿੱਚ ਕ੍ਰਾਸ ਨੂੰ ਉਨਾਰੀ ਹੈ ਜੀ ਤੇ ਕ੍ਰਾਸ ਹਨਾ ਵੀ ਆਹ ਟੈਬੀ ਦੇ ਵਿੱਚ ਆਗੇ ਕ੍ਰਾਸ ਦੇ ਵਿੱਚ ਟਿਸਟਾ ਦੇ ਵਿੱਚ ਸਾਰੇ ਏ ਹੋਣਗੇ ਸ਼ਾਈਨਿੰਗ ਵਾਲੇ ਇਹਨਾਂ ਦੀ ਲਾਈਨਿੰਗ ਲੱਗੂਗੀ ਜਿਹੜਿਆਂ ਦੀ ਲਾਈਨਿੰਗ ਨਹੀਂ ਲੱਗਦੀ ਜੀ ਉਹ ਟਿਸਟਾ ਕਾਟਨ ਬੋਲੀ ਜਾਂਦੀ ਹੈ ਬਾਕੀ ਤੁਸੀਂ ਰੰਗ-ਰੰਗ ਕਲਰ ਜਿਵੇਂ ਦਾ ਵੀ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ ਆਪਾਂ ਸਟੈਂਪ ਹੈ ਜਿਹੜਾ ਕੱਪੜੇ ਦੀ ਮੈਂ ਦਿਖਾ ਕੇ ਵੀਡੀਓ ਵਿੱਚ ਤੁਹਾਨੂੰ ਸਾਰਾ ਕੁਝ ਦੱਸਦੀ ਹੁੰਦੀ ਆ ਗਲਤ ਚੀਜ਼ ਆਪਾਂ ਨਹੀਂ ਦਿੰਦੇ ਜਿਹੜੀ ਵੀ ਜੀ ਬ੍ਰਾਂਡ ਦੀ ਚੀਜ਼ ਹੋਊਗੀ ਜੀ ਆਪਾਂ ਉਹ ਵੀ ਬ੍ਰਾਂਡ ਤੁਹਾਨੂੰ ਦੱਸ ਕੇ ਵੀਡੀਓ ਦੇ ਵਿੱਚ ਆਪਾਂ ਕੱਪੜਾ ਤੁਹਾਡੇ ਤੱਕ ਭੇਜਾਉਂਦੇ ਆਂ ਚਲੋ ਜੀ ਮੇਰੀ ਰਿਕਵੈਸਟ ਹੈ ਉਸ ਤੋਂ ਪਹਿਲਾਂ ਆਪਣੀ ਇੰਸਟਾਗ੍ਰam ਦੀ ਆਈਡੀ ਹੈ ਰਾਜਿੰਦਰ ਸਿੱਧੂ 955 ਤੁਸੀਂ ਇੰਸਟਾਗ੍ਰam ਦੀ ਆਈਡੀ ਨੂੰ ਫੋਲੋ ਕਰੋ ਉੱਥੇ ਆਪਣੇ ਸਾਰੇ ਸੂਟ ਪਏ ਹੁੰਦੇ ਨੇ ਪ੍ਰਿੰਟ ਸੂਟ ਸਾਰੇ ਪਏ ਨੇ ਵਰਕਪਾਨ ਨੇ ਜੇ ਤੁਹਾਨੂੰ ਪਸੰਦ ਆ ਤੁਸੀਂ ਲੈ ਸਕਦੇ ਤੇ ਬਾਕੀ ਆਪਣੇ ਨਵ ਚੈਨਲ ਹੈ ਜੀ ਆਰ ਕਿਮ ਟਿਕ ਉਹ ਤੁਸੀਂ ਸਬਸਕ੍ਰਾਈਬ ਕਰੋ ਅੱਗੇ ਤੋਂ ਅੱਗੇ ਵੀਡੀਓ ਸ਼ੇਅਰ ਕਰਦਿਆ ਕਰੋ ਮੈਂ ਨਾ ਥੋੜਾ ਜਿਹਾ ਹੁਣ ਮੇਰੀ ਲੱਤ ਦੀ ਪ੍ਰੋਬਲਮ ਹੈ ਜਿਹੜੀ ਜ਼ਿਆਦਾ ਵੱਧੀ ਪਈ ਹੈ ਇਸ ਕਰਕੇ ਮੈਂ ਤੁਹਾਨੂੰ ਉਹਦੇ ਉੱਪਰ ਇੱਕ ਦੋ ਹੀ ਵੀਡੀਓ ਪਾਈਆਂ ਨੇ ਤੁਹੇ ਅਸੀਂ ਮੈਡੀਸਨ ਲੈਣ ਵਗੈਰਾ ਬਗ ਜਾਣਾ ਇੱਕ ਥੋੜਾ ਜਿਹਾ ਮੈਂ ਥੈਰੇਪੀ ਵਗੈਰਾ ਕਰਾ ਰਹੀ ਹਾਂ ਉਹਦੇ ਕਰਕੇ ਮੈਨੂੰ ਥੋੜਾ ਜਿਹਾ ਟਾਈਮ ਘੱਟ ਲੱਗ ਰਿਹਾ ਉਹਦੇ ਉੱਤੇ ਵੀ ਆਪਾਂ ਹਰ ਰੋਜ਼ ਵੀਡੀਓ ਹੈ ਜਿਹੜੀ ਸਵੇਰੇ ਡੇਲੀ 8 ਤੋਂ ਲੈ ਕੇ 9 ਦੇ ਵਿੱਚ ਵਿੱਚ ਅਪਲੋਡ ਕਰਿਆ ਕਰਾਂਗੇ ਚਲੋ ਜੀ ਹੁਣ ਜਿੰਨਾ ਟਾਈਮ ਆਪਣਾ ਚੈਨਲ ਖ디 ਉਹ ਹਨਾ ਵੀ ਉਹ ਤੇ ਮੈਥੋਂ ਵੀਡੀਓ ਨਹੀਂ ਪੈਂਦੀ ਉਹਨਾਂ ਟਾਈਮ ਆਪਾਂ ਇਸ ਚੈਨਲ ਤੇ ਵੀਡੀਓ ਪਾਇਆ ਕਰਾਂਗੇ ਮੈਸੇ ਦਾ ਮੈਨੂੰ ਐ ਹੁੰਦਾ ਵੀ ਮੈਂ ਇੱਕ ਦਿਨ ਸੂਟਾਂ ਦੀ ਵੀਡੀਓ ਇੱਕ ਦਿਨ ਬਲੌਗ ਪਾਵਾਂ ਤੇ ਅੱਜ ਮੈਨੂੰ ਐ ਲੱਗ ਰਿਹਾ ਵੀ ਮੈਂ ਬਲੌਗ ਨੂੰ ਮੇਰਾ ਜੀ ਨਹੀਂ ਕਰ ਰਿ ਨਾ ਕਰਕੇ ਮੈਂ ਕਿ ਚੱਲਾ ਜੀ ਸੂਟਾਂ ਦੀ ਵੀਡੀਓ ਪਾ ਦਨੇ ਆ ਕੁਝ ਮੈਨੂੰ ਲੱਗਦਾ ਵੀ ਮੈਨੂੰ ਇਹ ਸੂਟਾਂ ਦਾ ਕਾਲੂ ਹੋ ਸਕਦਾ ਵੀ ਮੈਨੂੰ ਪਾਰਸਲ ਕਰਨਾ ਪਵੇ ਫਿਰ ਵੀਡੀਓ ਵੀ ਨਾ ਸੂਟ ਰਹਿ ਜਾਂਦੇ ਨੇ ਜੀ ਚਲੋ ਜੀ ਆਪਾਂ ਤਾਂ ਇਹ ਸੂਟ ਦਿਖਾਉਣੇ ਸ਼ੁਰੂ ਕਰਦੇ ਆਂ ਦੇਖੋ ਜੀ ਸਾਰਿਆਂ ਤੋਂ ਪਹਿਲਾਂ ਸੂਟ ਇਹ ਆਲ ਓਵਰ ਮਿਲੂਗਾ ਇਸ ਤਰ੍ਹਾਂ ਆਲ ਓਵਰ ਪ੍ਰਿੰਟਡ ਸੂਟ ਹੈ ਦੇਖੋ ਮੈਂ ਤੁਹਾਨੂੰ ਪਹਿਲਾਂ ਤੇ ਸਟੈਂਪ ਲੱਗੀ ਦਿਖਾਉਂਗੀ ਜੀ ਹੋ ਸਕਦਾ ਵੀ ਫੋਨ ਦੇ ਵਿੱਚ ਪੁੱਠੀ ਦਿਖ ਰਹੀ ਹੋ ਦੇਖੋ ਜੀ ਤਿਸਤਾ ਦਾ ਤੁਹਾਨੂੰ ਇਹ ਸੂਟ ਮਿਲੂਗਾ ਵਿਦਾਉਟ ਲਾਈਨਿੰਗ ਮਿਲੂਗਾ ਜੀ ਇਹ ਨਹੀਂ ਹੈਗਾ ਤਾਂ ਉਹਨੂੰ ਲਾਈਨਿੰਗ ਲਾ ਕੇ ਸਟੀਚਿੰਗ ਕਰਨੀ ਪਊਗੀ। ਦੇਖੋ ਬਹੁਤ ਵਧੀਆ ਮਲائم ਮਲائم ਫੈਬਰਿਕ ਮਿਲੂਗੀ ਜੀ। ਲਾਈਟ ਵੇਟ ਫੈਬਰਿਕ ਹੈ ਸਰਦਾਰੀ ਜੀ ਲੁੱਕ ਦਾ ਕਲਰ ਹੈ। ਬਹੁਤ ਸੋਹਣੀ ਪ੍ਰਿੰਟਿੰਗ ਹੈ ਇਹਦੀ। ਆਫ ਵਾਈਟ ਇਸ ਇੰਡੀਅਨ ਨਾਲ ਦਾ ਲਾਈਟ ਗ੍ਰੀਨ ਪਿਸਤੇ ਜਨਾ ਪਿਸਤੇ ਕਲਰ ਦੇ ਨਾਲ ਇਹਦੀ ਆਪਾਂ ਨੇ ਰੱਖੀ ਹੈ ਜੀ। ਪ੍ਰਿੰਟਿੰਗ ਬਹੁਤ ਸੋਹਣੀ ਪ੍ਰਿੰਟਿੰਗ ਬਣੀ ਹੋਈ ਹੈ। ਦੇਖੋ। ਇਹਦੇ ਵਿੱਚ ਕਲਰ ਮਿਲ ਜਾਣਗੇ ਜੀ ਤੁਹਾਨੂੰ। ਇਹਦੇ ਵਿੱਚ ਥੋੜਾ ਜਿਹਾ ਵੱਡੇ ਫਲਾਵਰ ਵਾਲੇ ਵੀ ਮਿਲ ਜਾਣਗੇ ਤੇ ਬਰੀਕ ਪ੍ਰਿੰਟ ਦੇ ਵਿੱਚ ਵੀ ਮਿਲ ਜਾਣਗੇ। ਜੋ ਵੀ ਪ੍ਰਿੰਟ ਤੁਹਾਨੂੰ ਪਸੰਦ ਆ ਤੁਸੀਂ ਲੈ ਸਕਦੇ ਹੋ। ਇਸ ਸੂਟ ਦਾ ਪ੍ਰਾਈਸ ਰਹੂਗਾ ਜੀ 1600 ਰੁਪਏ ਚਾਹੇ ਤੁਸੀਂ ਇਹਨੂੰ ਆਲ ਓਵਰ ਲੈ ਲਓ ਚਾਹੇ ਤੁਸੀਂ ਇਹਨੂੰ ਮੈਚਿੰਗ ਲੈ ਲਓ ਪ੍ਰਾਈਸ ਇਹਦਾ ਸੇਮ ਰਹੂਗਾ ਜੀ ਦੇਖੋ ਜੀ ਦੂਸਰਾ ਕਲਰ ਆਪਾਂ ਤੁਹਾਨੂੰ ਦਿਖਾਉਣੀ ਆ ਇਸ ਤਰ੍ਹਾਂ ਦੀ ਬਹੁਤ ਸੋਹਣੀ ਪਿਆਰੀ ਪ੍ਰਿੰਟਿੰਗ ਹੈ ਦੇਖੋ ਇਹ ਕਲਰ ਨਹੀਂ ਛੱਡਣ ਵਾਲਾ ਹੈਗਾ ਮੈਨੂੰ ਬਹੁਤ ਸੋਹਣਾ ਲੱਗ ਰਿਹਾ ਦੇਖੋ ਜੀ ਇਸ ਤਰ੍ਹਾਂ ਦਾ ਇਹਦਾ ਕਲਰ ਰਹੂਗਾ ਸਕਾਈ ਜਾਂ ਕਲਰ ਹੈ ਇਹ ਵੀ ਤੁਹਾਨੂੰ ਪਿਸਟਾ ਦੇ ਵਿੱਚ ਨਹੀਂ ਮਿਲੂਗਾ ਦੇਖੋ ਦੇਖੋ ਜੀ ਬਹੁਤ ਵਧੀਆ ਬਰੀਕ ਪ੍ਰਿੰਟ ਹੈ ਇਹਨੂੰ ਚਾਹੇ ਤੁਸੀਂ ਬਾਤੇ ਜਿਹੀਆਂ ਵੀ ਪਹਿਣਾ ਪਾ ਸਕਦੀਆਂ ਨੇ ਚਾਹੇ ਨਾਰਮਲ ਸਾਡੇ ਵਰਗੀਆਂ ਪਹਿਣਾ ਵੀ ਪਾ ਸਕਦੇ ਨੇ ਬਹੁਤ ਪਿਆਰਾ ਕਲਰ ਹੈ ਬਹੁਤ ਸੋਹਣੀ ਫੈਬਰਿਕ ਰਹੂਗੀ ਜੀ ਜੋ ਵੀ ਤੁਹਾਨੂੰ ਸੂਟ ਪਸੰਦ ਆ ਤੁਸੀਂ ਲੈ ਸਕਦੇ ਹੋ ਦੋ ਕਲਰ ਆਗੇ ਸਕਾਈ ਦੇ ਨਾਲ ਇਹਦੀ ਬਹੁਤ ਸੋਹਣੀ ਪ੍ਰਿੰਟਿੰਗ ਬਣੀ ਹੋਈ ਹੈ ਇਹਦਾ ਪ੍ਰਾਈਸ ਵੀ ਰਹੂਗਾ ਜੀ 1600 ਰੁਪਏ ਇੱਕ ਤੋਂ ਇੱਕ ਕਲਰ हट ਕੇ ਜਿੰਨੇ ਜੀ ਸਾਰੇ ਜੋ ਵੀ ਤੁਹਾਨੂੰ ਪਸੰਦ ਆ ਤਾਂ ਤੁਸੀਂ ਲੈ ਸਕਦੇ ਹੋ ਦੇਖੋ ਜੀ ਇਹਦੇ ਵਿੱਚ ਕੁਝ ਸੂਟ ਮੈਚਿੰਗ ਰਹਣਗੇ ਜੀ ਜਿਹੜੇ ਆਲ ਓਵਰ ਨੇ ਆਪਾਂ ਆਲ ਓਵਰ ਦੱਸ ਦਿੱਤੇ ਨੇ ਜਿਹੜੇ ਮੈਚਿੰਗ ਨੇ ਜੀ ਉਹ ਮੈਚਿੰਗ ਦਾ ਤੇ ਸਾਰੇ ਇੱਕ ਬ੍ਰਾਂਡ ਦੀ ਰਹਿਣਗੇ ਜੀ ਇਹਦੇ ਵਿੱਚ ਕੋਈ ਥੇਨ ਨਹੀਂ ਆਉਗਾ ਦੇਖੋ ਇਹ ਹੈਗਾ ਜੀ ਬਿਲਕੁਲ ਲਾਈਟ ਪਿੰਕ ਕਲਰ ਹੈ ਇਹ ਦੇਖੋ ਕਿੰਨੀ ਸੋਹਣੀ ਪਿਆਰੀ ਪਿਆਰੀ ਇਹਦੇ ਵਿੱਚ ਪ੍ਰਿੰਟਿੰਗ ਬਣੀ ਹੋਈ ਹੈ ਮੈਂ ਤੁਹਾਨੂੰ ਨੇੜੇ ਤੋਂ ਦਿਖਾਵਾਂਗੀ ਦੇਖੋ ਜੀ ਇਸ ਤਰ੍ਹਾਂ ਦੀ ਇਹਦੇ ਵਿੱਚ ਪ੍ਰਿੰਟਿੰਗ ਬਣੀ ਹੋਈ ਹੈ ਇਹ ਸੂਟ ਵੀ ਮੈਂ ਤੁਹਾਨੂੰ ਨੇੜੇ ਤੋਂ ਦਿਖਾਉਂਗੀ ਦੇਖੋ ਜੀ ਬਹੁਤ ਪਿਆਰਾ ਕਲਰ ਹੈ ਉਹ ਵੀ ਤੁਹਾਨੂੰ ਪਸੰਦ ਆ ਤੁਸੀਂ ਲੈ ਸਕਦੇ ਹੋ ਇਹਦੇ ਨਾਲ ਪਿੰਕ ਕਲਰ ਨਾਲ ਰਹੂਗੀ ਜਿਹੜਾ ਰਹੂਗੀ ਜੀ ਪਲੇਨ ਸਲਵਾਰ ਸਲਵਾਰ ਦੀ ਫੈਬਰਿਕ ਵੀ ਤੁਹਾਨੂੰ ਸੇਮ ਮਿਲੂਗੀ ਦੇਖੋ ਇਹਦੇ ਵਿੱਚ ਇੱਕ ਕਲਰ ਆ ਗਿਆ ਜੀ ਇਸ ਤਰ੍ਹਾਂ ਦਾ ਪਿਸਤਾ ਕਲਰ ਦੇਖੋ ਇਹਦੀ ਡਿਜ਼ਾਈਨਿੰਗ ਇਸ ਤਰ੍ਹਾਂ ਬਣੀ ਹੋਈ ਹੈ ਦੇਖੋ ਇਸ ਤਰ੍ਹਾਂ ਦੇ ਵਿੱਚ ਇਹ ਕਲਰ ਬਣਿਆ ਹੈ ਇਹਦੇ ਵਿੱਚ ਇਹ ਕਲਰ ਰਹੇਗਾ ਪਿਸਤਾ ਕਲਰ ਜੀ ਨਾਲ ਤੇ ਇਹਦੇ ਨਾਲ ਸਲਵਾਰ ਹੈਗੀ ਹੈ ਪਲੇਨ ਦੇਖੋ ਮੈਨਾਂ ਤੁਹਾਨੂੰ ਇਹ ਤੁਹਾਨੂੰ ਕਲਰ ਪ੍ਰੋਪਰ ਕਲੀਅਰ ਦਿਖ ਰਿਹਾ ਜੀ ਵੀਡੀਓ ਦੇ ਵਿੱਚ ਸੇਮ ਰਹੂਗਾ ਸਨਵਾਰ ਦੀ ਫੈਬਰਿਕ ਵੀ ਸੇਮ ਰਹੂਗੀ ਜੀ ਉਸ ਤੋਂ ਬਾਅਦ ਆ ਗਿਆ ਜੀ ਪਰਪਲ ਕਲਰ ਇਹ ਤੁਹਾਨੂੰ ਆਲਓਵਰ ਸੂਟ ਮਿਲੂਗਾ ਜੀ ਇਹ ਵੀ ਤੁਹਾਨੂੰ ਆਲਓਵਰ ਸੂਟ ਮਿਲੂਗਾ ਦੇਖੋ ਜੀ ਵੀ ਪ੍ਰਿੰਟਿੰਗ ਬਹੁਤ ਸੋਹਣੀ ਹੈ ਆਪਾਂ ਘਰ ਦੇ ਵਿੱਚ ਰੁਟੀਨ ਦੇ ਵਿੱਚ ਕਿਵੇਂ ਮਰਜ਼ੀ ਪਾ ਸਕਦੇ ਆਉਣ ਜਾਣ ਵਾਸਤੇ ਹਨਾ ਗਰਮੀ ਦੇ ਵਿੱਚ ਹੁਣ ਕੋਈ ਵੀ ਲਾਈਨਿੰਗ ਵਾਲਾ ਸੂਟ ਪਾ ਕੇ ਕਿਤੇ ਵੀ ਜਾਣ ਨੂੰ ਜੀ ਨਹੀਂ ਕਰਦਾ ਇੰਨੀ ਜ਼ਿਆਦਾ ਗਰਮੀ ਪੈ ਰਹੀ ਹੈ ਇੰਡੀਆ ਦੇ ਵਿੱਚ ਦੇਖੋ ਜੀ ਇਹਨੂੰ ਆਪਾਂ ਕਿਵੇਂ ਮਰਜ਼ੀ ਪਾ ਸਕਦੇ ਆ ਬਹੁਤ ਬਿਲਕੁਲ ਸਰਦਾਰੀ ਲੁੱਕ ਦੇ ਕਲਰ ਨੇ ਲਾਈਟ weight ਸੂਟ ਰਹਿਣਗੇ ਜੀ ਨਾਲ ਇਹਨਾਂ ਦੇ ਪ੍ਰਾਈਸ ਨੇ ਜਿਹੜੇ ਉਹ ਵੀ ਨੋਰਮਲ ਰੇਂਜ ਦੇ ਵਿੱਚ ਹੀ ਰਹਿਣਗੇ ਦੇਖੋ ਜੀ ਦੂਸਰਾ ਕਲਰ ਆ ਗਿਆ ਇਹਦੇ ਵਿੱਚ ਇਹ ਹੋ ਗਏ ਜੀ ਪੰਜ ਕਲਰ ਹੋ ਗਏ ਛੇਵਾਂ ਕਲਰ ਆ ਗਿਆ ਜਿਹਦੇ ਵਿੱਚ ਇਸ ਤਰ੍ਹਾਂ ਦਾ ਮਾਊਸ ਕਲਰ ਇਹ ਪਿਸਤਾ ਕਲਰ ਦਾ ਹੀ ਡਿਜ਼ਾਈਨ ਹੈ ਦੇਖੋ ਇਹਦਾ ਇਸ ਤਰ੍ਹਾਂ ਦਾ ਮਾਊਸ ਕਲਰ ਰਹੂਗਾ ਜੀ ਇਹਦੇ ਨਾਲ ਵੀ ਮੈਚਿੰਗ ਸਨਵਾਰ ਰਹੂਗੀ ਜੇ ਤੁਹਾਨੂੰ ਪਸੰਦ ਆ ਲੈ ਸਕਦੇ ਹੋ ਅੱਪਾ ਪ੍ਰਾਈਸ ਤਾਂ ਉਹਦਾ ਦਿੱਤਾ ਚਾਹੇ ਤੁਸੀਂ ਆਲ ਓਵਰ ਲਓ ਜੀ ਚਾਹੇ ਤੁਸੀਂ ਮੈਚਿੰਗ ਸੂਟ ਲਓ ਪ੍ਰਾਈਸ ਇਹਨਾਂ ਦਾ ਸੇਮ ਰਹੂਗਾ ਜੀ ਇੱਕ ਕਲਰ ਹੈ ਗਿਆ ਜੀ ਇਹਦੇ ਵਿੱਚ ਬਲੈਕ ਕਲਰ ਦੇ ਬਲੈਕ ਕਲਰ ਦੀ ਵੀ ਬਹੁਤ ਸੋਹਣੀ ਪ੍ਰਿੰਟਿੰਗ ਹੈ ਬਹੁਤ ਸੋਹਣਾ ਬਲੈਕ ਕਲਰ ਹੈ ਇਹਦਾ ਜੇ ਤੁਸੀਂ ਲੈਣਾ ਤਾਂ ਤੁਸੀਂ ਲੈ ਸਕਦੇ ਹੋ ਇਸ ਤਰ੍ਹਾਂ ਦਾ ਇਹਦੇ ਵਿੱਚ ਬਲੈਕ ਕਲਰ ਆ ਗਿਆ ਜੀ ਨਾਲ ਇਹਦੇ ਬਲੈਕ ਦੇ ਅਪਾ ਨੇ ਰੱਖੀ ਹੈ ਜੀ ਸੇਮ ਫੈਬਰਿਕ ਦੀ ਸਲਵਾਰ ਜੋ ਵੀ ਭਾਵੇਂ ਸੂਟ ਪਸੰਦ ਆ ਤਦ ਇਹ ਵੀ ਉਹ ਆਪਣਾ ਨੰਬਰ ਚੱਲਦਾ ਜੀ ਪਲੀਜ਼ ਪੈਣਾ ਨੂੰ ਰਿਕਵੈਸਟ ਹੈ ਤੁਸੀਂ ਜਿਨ੍ਹਾਂ ਨੇ ਵੀ ਸੂਟ ਹਨਾ ਆਰਡਰ ਕਰਨੇ ਹੁੰਦੇ ਨੇ ਜਲਦੀ ਤੋਂ ਜਲਦੀ ਸੂਟ ਆਪਣੇ ਆਰਡਰ ਕਰ ਸਕਦੇ ਚਲੋ ਜੀ ਇੱਕ ਆਪਾਂ ਤੁਹਾਨੂੰ ਦੱਸਦੇ ਆ ਆਪਣੇ ਕੋਲੇ ਨਾ ਇਹ ਜਿਹੜੇ ਆਪਾਂ 23 ਦਿਨ ਹੋ ਗਏ ਤੇ ਵੀ ਜਿਹੜੇ ਸੂਟ ਆਇਤੀ ਹੈ 999 ਰੁਪਏ ਇਹਨਾਂ ਸੂਟਾਂ ਦਾ ਦੇਖੋ ਜੀ ਇਹਦੇ ਵਿੱਚ ਆਪਣੇ ਕੋਲੇ ਕਲਰ ਦੁਬਾਰਾ ਤੋਂ ਆ ਗਏ ਜੋ ਵੀ ਤੁਹਾਨੂੰ ਮਸਟਰਡ ਸੂਟ ਕੋਈ ਹੈ ਜੀ ਇੱਕ ਕਲਰ ਆ ਦੇ ਵਿੱਚ ਤੇ ਮਰਾਣੀ ਤੇ ਤੁਸੀਂ ਰੈੱਡ ਕਲਰ ਤੁਹਾਨੂੰ ਮਿਲ ਜਾਣਗੇ ਜੋ ਵੀ ਤੁਹਾਨੂੰ ਪਸੰਦਾ ਦਾ ਤੁਸੀਂ ਜਲਦੀ ਜਲਦੀ ਆਰਡਰ ਕਰਕੇ ਲੈ ਸਕਦੇ ਹੋ ਇਹਨਾਂ ਸੁੱਤਾਂ ਦਾ ਪ੍ਰਾਈਸ ਰਹੂਗਾ ਜੀ 550 ਇੱਕੋ ਦੇ ਵਿੱਚ ਰਹਿ ਗਿਆ ਸੀ ਜੀ ਆਪਣੇ ਕੋਲੇ ਇੱਕ ਗ੍ਰੇ ਕਲਰ ਮਿਲ ਜੂਗਾ ਤਿੰਨ ਕਲਰ ਨੇ ਇਸ ਡਿਜ਼ਾਈਨ ਦੇ ਵਿੱਚ ਇੱਕ ਮਾਊਸ ਕਲਰ ਹੋ ਗਿਆ ਜੀ ਇੱਕ ਗ੍ਰੇ ਕਲਰ ਹੋ ਗਿਆ ਜੀ ਇੱਕ ਪਿਸਤਾ ਕਲਰ ਹੋ ਗਿਆ ਦੇਖੋ ਜੋ ਵੀ ਤੁਹਾਨੂੰ ਪਸੰਦ ਆ ਤਾਂ ਤੁਸੀਂ ਲੈ ਸਕਦੇ ਹੋ ਚਲੋ ਜੀ ਮੈਂ ਤੁਹਾਨੂੰ 10 12 ਸੁੱਟ ਦਿਖਾ ਦਿੱਤੇ ਨੇ ਜੋ ਵੀ ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ ਤੇ ਜੋ ਵੀ ਤੁਹਾਨੂੰ ਸੂਟ ਪਸੰਦ ਆ ਸਕਰੀਨ ਦੇ ਉੱਪਰ ਆਪਣਾ ਨੰਬਰ ਚੱਲਦਾ ਸਕਰੀਨ ਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ ਪਹਿਣਾ ਨੂੰ ਰਿਕਵੈਸਟ ਹੈ ਜੀ ਪ੍ਰਿੰਟ ਸੂਟ ਜਿਹੜੇ ਵੀ ਆਪਾਂ ਵੀਡੀਓ ਪਾ ਰੱਖੀ ਹੈ ਹਨਾ ਤੇ ਤੁਸੀਂ ਨੇ ਆਰਡਰ ਕਰਨੇ ਤਾਂ ਜਲਦੀ ਜਲਦੀ ਕਰ ਸਕਦੇ ਹੋ ਪਲੀਜ਼ ਹੁਣ ਥੋੜਾ ਜਿਆਦਾ ਪ੍ਰਿੰਟ ਸੂਟਾਂ ਦਾ ਮੰਗ ਰਹੇ ਹਾਂ ਉਸ ਸਟਾਕ ਆ ਜਿਹੜਾ ਉਹ ਹੁਣ ਬੰਦ ਹੋ ਗਿਆ ਤੇ ਹੁਣ ਬਸ ਐ ਵੀ ਕਾਟਨ ਦੀ ਫੈਬਰਿਕ ਇੱਕ ਮਹੀਨਾ ਹੀ 걸ਣੀ ਆ ਪਰ ਇੰਡੀਆ ਦੇ ਵਿੱਚ ਤਾਂ ਜੇ 2 ਮਹੀਨੇ ਟਾਈਮ ਹੀ ਨਹੀਂ ਪਈ ਆ ਪਰ ਕੀ ਕਰੀਏ ਹੁਣ ਹਨਾ ਅੱਗੇ ਵਿਆਹਾਂ ਦਾ ਜੋਰ ਆਜੂਗਾ 10 ਅਗਸਤ ਸਤੰਬਰ ਦੇ ਵਿੱਚ ਅਗਸਤ ਤੋਂ ਬਾਅਦ ਸਤੰਬਰ ਦੇ ਵਿੱਚ ਵਿਆਹ ਚੱਲ ਪੈਂਦੇ ਨੇ ਜੀ ਫਿਰ ਮਿਸ ਕਰਕੇ ਜਿਹੜੀ ਕਾਟਨ ਦੀ ਫੈਬਰਿਕ ਹੈ ਉਹ ਥੋੜੀ ਜੀ ਸਲੋ ਚੱਲਣ ਲੱਗ ਜਾਂਦੀ ਹੈ ਤੇ ਜਿਹੜਾ ਵੀ ਡਿਜ਼ਾਈਨ ਹੁੰਦਾ ਹੈਗਾ ਆਪਣੇ ਕੋਲੇ ਦੁਬਾਰਾ ਤੋਂ ਰੀਪੀਟ ਦੇ ਵਿੱਚ ਨਹੀਂ ਆ ਰਿਹਾ ਇਸ ਕਰਕੇ ਪਲੀਜ਼ ਤੁਸੀਂ ਆਪਣੇ ਸੂਟਾਂ ਦੇ ਆਰਡਰ ਨੇ ਜਿਹੜੇ ਜਲਦੀ ਤੋਂ ਜਲਦੀ ਕਰ ਸਕਦੇ ਹੋ ਚਲੋ ਜੀ ਵੀਡੀਓ ਨੂੰ ਐਂਡ ਤੱਕ ਦੇਖ ਲਿਓ ਉਹਦੇ ਵਿੱਚ ਸਾਰੀ ਆਪਣੀ ਡਿਟੇਲ ਪਾਈ ਹੋਈ ਹੈ ਜੀ ਨਾਲੇ ਵੀਡੀਓ ਨੂੰ ਅੱਗੇ-ਤੱਗੇ ਸ਼ੇਅਰ ਕਰ ਦਿਓ ਜੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤਾਂ ਨੂੰ ਸਾਡੀ ਵੀਡੀਓ ਕਿਵੇਂ ਲੱਗੀ ਚਲੋ ਜੀ ਅੱਜ ਦੀ ਵਾਲੀ ਵੀਡੀਓ ਦਾ ਅੰਡ ਇੱਥੇ ਹੀ ਮਿਲਦੇ ਆਉਂਗੇ ਵੀਡੀਓ ਦੇ ਨਾਲ ਹਰ ਤੱਕ ਦੇ ਲਈ ਸਤਿ ਸ੍ਰੀ ਅਕਾਲ